ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੰਜਾਬ 'ਚ ਆਯੁਸ਼ਮਾਨ ਭਾਰਤ ਯੋਜਨਾ ਤੇ ਲੱਗੀ ਰੋਕ, ਭਾਜਪਾ ਨੇ ਸੀਐਮ ਮਾਨ ਦੇ ਸਿਰ ਫੋੜਿਆ ਭਾਂਡਾ, ਜੇਪੀ ਨੱਡਾ ਨੇ ਮੁੱਖ ਮੰਤਰੀ ਨੂੰ ਲਿਆ ਆੜੇ ਹੱਥੀਂ। ਆਪ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਲੱਗਾ ਵੱਡਾ ਸਦਮਾ, ਪਤਨੀ ਮਧੁਮਿਤਾ ਦਾ ਹੋਇਆ ਦੇਹਾਂਤ। ਸਾਬਕਾ ਮੰਤਰੀ ਧਰਮਸੋਤ ਨੂੰ ਵੱਡਾ ਝਟਕਾ, ਹਾਈ ਕੋਰਟ ਨੇ ਜੰਗਲਾਤ ਘੁਟਾਲੇ 'ਚ ਈਡੀ ਵੱਲੋਂ ਗ੍ਰਿਫਤਾਰੀ ਨੂੰ ਠਹਿਰਾਇਆ ਜਾਇਜ਼, ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਯੁਸ਼ਮਾਨ ਭਾਰਤ ਪ੍ਰਧਾਨ ਮੰਤਰੀ ਜਨ ਆਰੋਗਿਆ ਸਕੀਮ ਨੂੰ ਰੋਕਣ ਲਈ ਪੰਜਾਬ ਵਿੱਚ ਪ੍ਰਾਈਵੇਟ ਹਸਪਤਾਲ ਤੇ ਨਰਸਿੰਗ ਹੋਮ ਐਸੋਸੀਏਸ਼ਨ ਦੀ ਤਰਫੋਂ ਕੇਂਦਰੀ ਸਿਹਤ ਮੰਤਰੀ ਜੇਪੀ ਨੱਡਾ ਨੇ ਆਲੋਚਨਾ ਕੀਤੀ। ਇਸ ਸਕੀਮ ਤੋਂ ਇਲਾਵਾ ਸਰਕਾਰੀ ਸਿਹਤ ਬੀਮਾ ਯੋਜਨਾਵਾਂ ਅਧੀਨ ਕੈਸ਼ਲੈਸ ਇਲਾਜ ਵੀ ਬੰਦ ਕਰ ਦਿੱਤਾ ਗਿਆ। ਪ੍ਰਾਈਵੇਟ ਹਸਪਤਾਲਾਂ ਨੇ ਫੈਸਲਾ ਸੂਬਾ ਸਰਕਾਰ ਵੱਲੋਂ ਛੇ ਸੌ ਕਰੋੜ ਰੁਪਏ ਦੇ ਬਕਾਏ ਦਾ ਭੁਗਤਾਨ ਨਾ ਕੀਤੇ ਜਾਣ ਕਾਰਨ ਲਿਆ। ਪ੍ਰਾਈਵੇਟ ਹਸਪਤਾਲਾਂ ਨੇ ਦੋ ਦਿਨ ਪਹਿਲਾਂ ਕਿਹਾ ਸੀ ਕਿ ਪੰਜਾਬ ਭਰ ਦੀਆਂ ਪ੍ਰਾਈਵੇਟ ਸਿਹਤ ਸਹੂਲਤਾਂ ਤਾਂ ਹੀ ਇਹਨਾਂ ਸਕੀਮਾਂ 'ਚ ਹਿੱਸਾ ਲੈਣਗੀਆਂ ਜੇਕਰ ਰਾਜ ਸਰਕਾਰ ਵੱਲੋਂ ਬਕਾਇਆ ਕਲੀਅਰ ਕੀਤਾ ਜਾਂਦਾ ਹੈ। ਕੇਂਦਰੀ ਸਿਹਤ ਮੰਤਰੀ ਤੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਨੇ ਪੰਜਾਬ 'ਚ ਇਹਨਾਂ ਘਟਨਾਵਾਂ ਤੇ ਪ੍ਰਤੀਕਿਰਿਆ ਦਿੰਦੇ ਕਿਹਾ ਹੈ ਕਿ ਆਯੁਸ਼ਮਾਨ ਭਾਰਤ ਦੀ ਕਲਪਨਾ ਆਰਥਿਕ ਤੌਰ ਤੇ ਪਛੜੇ ਪਰਿਵਾਰਾਂ ਨੂੰ ਯਕੀਨੀ ਮੈਡੀਕਲ ਕਵਰ ਨਾਲ ਸਹਾਇਤਾ ਕਰਨ ਲਈ ਕੀਤੀ ਗਈ ਸੀ। ਪੰਜਾਬ 'ਚ ਅੱਜ ਆਮ ਆਦਮੀ ਪਾਰਟੀ ਦੀ ਸੂਬਾ ਸਰਕਾਰ ਦੇ ਮਾੜੇ ਪ੍ਰਬੰਧਾਂ ਕਾਰਨ ਲੋਕ ਮੁਫਤ ਸੇਵਾਵਾਂ ਤੋਂ ਵਾਂਝੇ ਹੋ ਗਏ। ਵਿਧਾਨ ਸਭਾ ਹਲਕਾ ਅੰਮ੍ਰਿਤਸਰ ਉੱਤਰੀ ਅਤੇ ਸਾਬਕਾ ਆਈਪੀਐਸ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਉਸ ਵੇਲੇ ਵੱਡਾ ਸਦਮਾ ਲੱਗਿਆ ਜਦੋਂ ਉਹਨਾਂ ਦੀ ਪਤਨੀ ਮਧੂਮਿਤਾ ਦਾ ਦੇਹਾਂਤ ਹੋ ਗਿਆ। ਮਿਲੀ ਜਾਣਕਾਰੀ ਮੁਤਾਬਿਕ ਉਹਨਾਂ ਦੀ ਪਤਨੀ ਦਾ ਸਵੇਰੇ ਦੇਹਾਂਤ ਹੋਇਆ। ਇਸ ਅਚਨਚੇਤ ਹੋਈ ਘਟਨਾ ਦੇ ਕਾਰਨ ਪੂਰਾ ਪਰਿਵਾਰ ਸਦਮੇ 'ਚ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਆਮ ਆਦਮੀ ਪਾਰਟੀ ਦੇ ਕਨਵੀਨਰ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਦਿੱਤੀ। ਦੱਸ ਦਈਏ ਕਿ ਉਹਨਾਂ ਨੂੰ ਬੀਤੇ ਦਿਨੀ ਸਾਹ ਦੀ ਸਮੱਸਿਆ ਦੇ ਚੱਲਦੇ ਹਸਪਤਾਲ ਭਰਤੀ ਕਰਵਾਇਆ ਗਿਆ ਸੀ। ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਉਹਨਾਂ ਦਾ ਸੰਸਕਾਰ ਸਵੇਰੇ ਸਾਢੇ ਦਸ ਵਜੇ ਸ਼੍ਰੀ ਦੁਰਗਿਆਣਾ ਤੀਰਥ ਸ਼ਿਵਪੁਰੀ ਧਾਮ ਵਿਖੇ ਕੀਤਾ ਗਿਆ, ਜਿਸ ਦੌਰਾਨ ਪਹੁੰਚੇ ਰਾਜਸੀ ਨੇਤਾਵਾਂ ਨੇ ਸ਼ਰਧਾਂਜਲੀ ਭੇਂਟ ਕੀਤੀ।
ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਆ। ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਸਾਥੀ ਐਮਐਲਏ ਕੁੰਵਰ ਸਾਹਿਬ ਦੇ ਮਿਸਿਸ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਗਏ, ਤਾਂ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਵੀ ਸ਼ਾਇਦ ਨਿਊਜ਼ ਹੀ ਕਿਸੇ ਟਾਈਮ ਐਂ ਫੇਕ ਹੋ ਜਾਂਦੀ ਹੈ, ਪਰ ਜਦੋਂ ਤੱਕ ਇਹ ਅਸੀਂ ਸੋਚ ਹੀ ਰਹੇ ਸੀ, ਫਿਰ ਬਹੁਤ ਥਾਂ ਤੋਂ ਮੈਸੇਜ ਆਏ, ਕੁੰਵਰ ਸਾਹਿਬ ਦੇ ਨਾਲ ਗੱਲ ਹੋਈ ਹੈ। ਸੋ ਬਹੁਤ ਮਾੜਾ ਹੋਇਆ, ਇਹੋ ਜਿਹਾ ਭਾਣਾ ਮੈਨੂੰ ਲੱਗਦਾ ਕਦੇ ਵੀ ਵਾਪਰਨਾ ਨਹੀਂ ਚਾਹੀਦਾ। ਬੱਚੇ ਨੇ, ਦੋ ਬੇਟੀਆਂ ਨੇ, ਔਰ ਘਰੋਂ ਜਦੋਂ ਇੱਕ ਲੇਡੀ ਚਲੇ ਜਾਂਦੀ ਹੈ ਤਾਂ ਘਰ ਬਹੁਤ ਰੁਲ ਹੀ ਜਾਂਦਾ ਹੈ, ਔਰ ਕੁੰਵਰ ਸਾਹਿਬ ਦੇ ਉੱਤੇ ਵੈਸੇ ਵੀ ਵੱਡੀ ਜ਼ਿੰਮੇਵਾਰੀ ਪਹਿਲੇ ਤੋਂ ਹੈ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੁੰਵਰ ਸਾਹਿਬ ਦੇ ਨਾਲ ਖੜੇ ਹਾਂ, ਡਟ ਕੇ ਖੜੇ ਹਾਂ।
ਬਈ ਅੱਜ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ, ਜਿਹੜੇ ਸਾਡੇ ਬਹੁਤ ਮਿੱਤਰ ਹੈ, ਅੰਮ੍ਰਿਤਸਰ ਨੌਰਥ ਤੋਂ ਐਮ ਐਲ ਏ ਹੈ, ਸਾਬਕਾ ਆਈ ਜੀ ਹੈ, ਅੱਜ ਉਹਨਾਂ ਦੀ ਧਰਮ ਪਤਨੀ ਦਾ ਅਚਾਨਕ ਅਕਾਲ ਚਲਾਣਾ ਕਰ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸਦਮਾ ਹੈ, ਕਿਉਂਕਿ ਕਿਸੇ ਨੂੰ ਖਬਰ ਹੀ ਨਹੀਂ ਸੀ, ਕਿਸੇ ਨੂੰ ਪਤਾ ਹੀ ਨਹੀਂ, ਚੇਤ ਚੇਤਾ ਹੀ ਨਹੀਂ ਕਿ ਅਜਿਹਾ ਭਾਣਾ ਵਰਤ ਜਾਏਗਾ। ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿੰਨੀ ਬਹਾਦਰੀ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਹਰ ਲੜਾਈ ਨੂੰ ਲੜਦੇ ਆ ਰਹੇ ਹੈ, ਪਰਮਾਤਮਾ ਅੱਗੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਅਜੇ ਇਹ ਜਿਹੜਾ ਸਦਮਾ ਹੈ ਇਹਨੂੰ ਬਰਦਾਸ਼ਤ ਕਰਨ ਦਾ ਉਹਨਾਂ 'ਚ ਹੋਰ ਹਿੰਮਤ ਦੇ, ਹੋਰ ਬਲ ਦੇ, ਔਰ ਅਸੀਂ ਸਾਰੇ ਹੀ ਉਹਨਾਂ ਦੇ ਨਾਲ ਆ ਔਰ ਅਸੀਂ ਸਾਰੇ ਹੀ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਹਾਂ।
ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਜੰਗਲਾਤ ਘੁਟਾਲੇ ਦੇ ਮਾਮਲੇ 'ਚ ਵੱਡਾ ਝਟਕਾ ਦਿੱਤਾ। ਹਾਈ ਕੋਰਟ ਨੇ ਈਡੀ ਵੱਲੋਂ ਸਾਬਕਾ ਮੰਤਰੀ ਧਰਮਸੋਤ ਦੀ ਗ੍ਰਿਫਤਾਰੀ ਨੂੰ ਸਹੀ ਠਹਿਰਾਇਆ। ਅਦਾਲਤ ਨੇ ਗ੍ਰਿਫਤਾਰੀ ਨੂੰ ਸਹੀ ਠਹਿਰਾਉਂਦਿਆਂ ਧਰਮਸੋਤ ਦੀ ਗ੍ਰਿਫਤਾਰੀ ਖਿਲਾਫ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ। ਹਾਲਾਂਕਿ ਹਾਈ ਕੋਰਟ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਧਰਮਸੋਤ ਨੂੰ ਰਾਹਤ ਦਿੰਦਿਆਂ ਜ਼ਮਾਨਤ ਦਿੱਤੀ ਹੈ। ਦੱਸ ਦਈਏ ਕਿ ਧਰਮਸੋਤ ਨੇ ਜੰਗਲਾਤ ਘੁਟਾਲੇ ਤੇ ਆਮਦਨ ਤੋਂ ਵੱਧ ਜਾਇਦਾਦ ਦੋਵਾਂ ਮਾਮਲਿਆਂ 'ਚ ਆਪਣੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਕਰਾਰ ਦਿੰਦਿਆਂ ਗ੍ਰਿਫਤਾਰੀ ਦੇ ਹੁਕਮਾਂ ਨੂੰ ਰੱਦ ਕਰਨ ਦੀ ਮੰਗ ਕੀਤੀ ਸੀ ਤੇ ਜ਼ਮਾਨਤ ਦੇਣ ਦੀ ਵੀ ਮੰਗ ਕੀਤੀ ਸੀ। ਇਹਨਾਂ ਦੋਨਾਂ ਮਾਮਲਿਆਂ ਦੇ ਵਿੱਚ ਬੀਤੇ ਦਿਨੀ ਸੁਣਵਾਈ ਹੋਈ, ਜਿਸ ਦੌਰਾਨ ਜੰਗਲਾਤ ਘੁਟਾਲੇ ਦੇ ਕੇਸ 'ਚ ਸਾਬਕਾ ਮੰਤਰੀ ਦੀ ਪਟੀਸ਼ਨ ਹਾਈ ਕੋਰਟ ਨੇ ਰੱਦ ਕੀਤੀ ਹੈ, ਪਰ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ ਉਸ ਨੂੰ ਤਕਨੀਕੀ ਆਧਾਰ ਤੇ ਜ਼ਮਾਨਤ ਦੇ ਦਿੱਤੀ ਗਈ ਹੈ। ਸੁਪਰੀਮ ਕੋਰਟ ਦੇ ਹੈਕ ਹੋਏ YouTube channel ਤੇ ਅੱਜ ਸੇਵਾਵਾਂ ਬਹਾਲ ਕਰ ਦਿੱਤੀਆਂ ਗਈਆਂ ਨੇ। ਅਦਾਲਤ ਦੀ ਵੈਬਸਾਈਟ ਤੇ ਅਪਲੋਡ ਕੀਤੇ ਗਏ ਨੋਟਿਸ 'ਚ ਕਿਹਾ ਗਿਆ ਹੈ ਕਿ ਸਾਰੇ ਸੰਬੰਧਿਤ ਲੋਕਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਭਾਰਤ ਦੇ ਸੁਪਰੀਮ ਕੋਰਟ ਦੇ YouTube channel ਤੇ ਸਿੱਧਾ ਪ੍ਰਸਾਰਣ ਕੀਤਾ ਜਾ ਰਿਹਾ ਹੈ ਤੇ ਇਸ ਦੀਆਂ ਸੇਵਾਵਾਂ ਚਾਲੂ ਨੇ। ਭਾਰਤ ਦੇ ਸੁਪਰੀਮ ਕੋਰਟ ਦੇ YouTube channel ਤੇ ਸੇਵਾਵਾਂ ਮੁੜ ਤੋਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਦਰਅਸਲ ਅਦਾਲਤ ਦਾ YouTube channel ਬੀਤੇ ਦਿਨੀ ਹੈਕ ਹੋ ਗਿਆ ਸੀ ਤੇ ਇਸ ਤੇ ਅਮਰੀਕੀ ਕੰਪਨੀ ਰਿਪਲ ਲੈਬਸ ਨਿਰਮਿਤ ਕ੍ਰਿਪਟੋ ਕਰੰਸੀ ਦੇ ਪ੍ਰਚਾਰ ਵਾਲਾ ਇੱਕ ਵੀਡੀਓ ਦਿਖਾਈ ਦੇਣ ਲੱਗਾ ਸੀ। ਹਾਲਾਂਕਿ ਇਸ ਵੀਡੀਓ ਵਿੱਚ ਕੁਝ ਨਹੀਂ ਸੀ, ਪਰ ਉਸ ਦੇ ਹੇਠਾਂ ਲਿਖਿਆ ਸੀ Brad Garlinghouse Ripple response to the billion dollar fine.
ਇਸ ਦੇ ਨਾਲ ਹੀ ਅਦਾਲਤ ਦੀ ਵੈਬਸਾਈਟ ਤੇ ਪੋਸਟ ਕੀਤੇ ਗਏ ਨੋਟਿਸ 'ਚ ਕਿਹਾ ਗਿਆ ਹੈ ਕਿ ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ ਹੈ, ਸੁਪਰੀਮ ਕੋਰਟ ਦੇ YouTube channel ਤੇ ਸੇਵਾਵਾਂ ਬੰਦ ਹੋ ਗਈਆਂ ਨੇ। ਸੁਪਰੀਮ ਕੋਰਟ ਦੇ YouTube channel ਤੇ ਸੇਵਾਵਾਂ ਜਲਦੀ ਹੀ ਸ਼ੁਰੂ ਹੋਣਗੀਆਂ ਤੇ ਬਾਅਦ 'ਚ ਵੈਬਸਾਈਟ ਤੇ ਅਪਲੋਡ ਕੀਤੇ ਗਏ ਹੋਰ ਨੋਟਿਸ 'ਚ ਕਿਹਾ ਗਿਆ ਹੈ ਕਿ YouTube channel ਤੇ ਲਾਈਵ ਟੈਲੀਕਾਸਟ ਚੱਲ ਰਿਹਾ ਤੇ ਸੇਵਾਵਾਂ ਬਹਾਲ ਕਰ ਦਿੱਤੀਆਂ ਗਈਆਂ। ਸੀਰੀਅਲ ਪੇਜਰ ਬਲਾਸਟ ਨੇ ਲਿਬਨਾਨ ਦੇ ਕਈ ਸ਼ਹਿਰਾਂ 'ਚ ਸਨਸਨੀ ਮਚਾ ਦਿੱਤੀ ਹੈ। ਅੱਤਵਾਦੀ ਸੰਗਠਨ ਹਿਜ਼ਬੁੱਲਾ ਦੇ ਹਜ਼ਾਰਾਂ ਮੈਂਬਰਾਂ ਦੇ ਪੇਜਰ 'ਚ ਹੋਏ ਧਮਾਕੇ 'ਚ ਵੀਹ ਲੋਕਾਂ ਦੀ ਮੌਤ ਹੋਈ। ਹਿਜ਼ਬੁੱਲਾ ਨੇ ਦੋਸ਼ ਲਾਇਆ ਕਿ ਇਸ ਹਮਲੇ 'ਚ ਇਜ਼ਰਾਈਲ ਸ਼ਾਮਿਲ ਸੀ। ਇਸ ਦੇ ਨਾਲ ਹੀ ਹੁਣ ਇਸ ਦਾ ਕੇਰਲ ਕਨੈਕਸ਼ਨ ਵੀ ਸਾਹਮਣੇ ਹੈ। ਦਰਅਸਲ ਹਿਜ਼ਬੁੱਲਾ ਦੇ ਲੜਾਕੇ ਸੁਨੇਹਾ ਰਾਹੀਂ ਸੰਚਾਰ ਕਰਨ ਲਈ ਪੇਜਰਾਂ ਦੀ ਵਰਤੋਂ ਕਰਦੇ ਨੇ, ਜਿਸ ਵਿੱਚ ਧਮਾਕੇ ਤੋਂ ਬਾਅਦ ਇਜ਼ਰਾਈਲ ਦੀ ਸ਼ਮੂਲੀਅਤ ਦਾ ਦੋਸ਼ ਲਗਾਇਆ ਗਿਆ ਸੀ। ਦੋਸ਼ ਹੈ ਕਿ ਇਜ਼ਰਾਈਲ ਨੇ ਪੇਜਰ ਬਣਾਉਣ ਵਾਲੀ ਕੰਪਨੀ ਨਾਲ ਮਿਲ ਕੇ ਇਸ 'ਚ ਕੁਝ ਵਿਸਫੋਟਕ ਸਮੱਗਰੀ ਪਾਈ ਸੀ। ਇਸ ਹਮਲੇ 'ਚ ਕਈ ਸ਼ੈਲ ਕੰਪਨੀਆਂ ਦੇ ਨਾਮ ਵੀ ਸਾਹਮਣੇ ਆਏ ਨੇ, ਜਿਨ੍ਹਾਂ 'ਚੋਂ ਇੱਕ ਦਾ ਸੰਸਥਾਪਕ ਕੇਰਲ ਦਾ ਜੰਪਲ ਭਾਰਤੀ ਵਿਅਕਤੀ ਹੈ। ਸੂਤਰ ਇਹ ਵੀ ਦੱਸਦੇ ਨੇ ਕਿ ਜਦੋਂ ਉਹਨਾਂ ਨੂੰ ਇੱਕ ਕੋਡਡ ਸੰਦੇਸ਼ ਭੇਜਿਆ ਗਿਆ ਤਾਂ ਪੰਜ ਹਜ਼ਾਰ ਪੇਜਰਾਂ ਨੂੰ ਵਿਸਫੋਟ ਕੀਤਾ ਗਿਆ ਤੇ ਵਿਸਫੋਟਕ ਵੀ ਸਰਗਰਮ ਹੋ ਗਏ। ਮਿਆਂਮਾਰ ਤੋਂ ਕਰੀਬ ਨੌ ਸੌ ਅੱਤਵਾਦੀ ਮਨੀਪੁਰ 'ਚ ਦਾਖਲ ਹੋ ਚੁੱਕੇ ਨੇ। ਇਸ ਦੇ ਨਾਲ ਹੀ ਅੱਤਵਾਦੀ ਸੂਬੇ 'ਚ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਨੇ। ਇਹ ਦਾਅਵਾ ਖੂਫੀਆ ਏਜੰਸੀਆਂ ਦੀ ਰਿਪੋਰਟ 'ਚ ਕੀਤਾ ਗਿਆ। ਮਨੀਪੁਰ ਸਰਕਾਰ ਦੇ ਸੁਰੱਖਿਆ ਸਲਾਹਕਾਰ ਕੁਲਦੀਪ ਸਿੰਘ ਨੇ ਵੀ ਖੂਫੀਆ ਵਿਭਾਗ ਦੇ ਦਾਅਵੇ ਨਾਲ ਸਹਿਮਤੀ ਜਤਾਈ ਹੈ। ਅੱਤਵਾਦੀਆਂ ਦੇ ਖਤਰੇ ਦੇ ਮੱਦੇਨਜ਼ਰ ਸੁਰੱਖਿਆ ਏਜੰਸੀਆਂ ਨੂੰ ਹਾਈ ਅਲਰਟ ਤੇ ਰੱਖਿਆ ਗਿਆ। ਕੂਕੀ ਦੇ ਦਬਦਬੇ ਵਾਲੇ ਇਲਾਕੇ 'ਚ ਦਾਖਲ ਹੋਏ ਅੱਤਵਾਦੀ ਮਿਆਂਮਾਰ ਨਾਲ ਲੱਗਦੇ ਪਹਾੜੀ ਇਲਾਕਿਆਂ 'ਚ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ। ਜ਼ਿਕਰਯੋਗ ਹੈ ਕਿ ਇਹ ਕੂਕੀ ਬਹੁਲਤਾ ਵਾਲਾ ਇਲਾਕਾ ਹੈ। ਜਾਣਕਾਰੀ ਮੁਤਾਬਕ ਮਿਆਂਮਾਰ 'ਚ ਦਾਖਲ ਹੋਏ ਅੱਤਵਾਦੀਆਂ ਨੂੰ ਡਰੋਨ ਚਲਾਉਣ 'ਚ ਵੀ ਉਹ ਮਾਹਿਰ ਨੇ। ਖੂਫੀਆ ਵਿਭਾਗ ਦੀ ਰਿਪੋਰਟ ਸੂਬੇ ਦੇ ਸਾਰੇ ਐਸਪੀਜ਼ ਤੇ ਪੁਲਿਸ ਅਧਿਕਾਰੀਆਂ ਨੂੰ ਭੇਜ ਦਿੱਤੀ ਗਈ ਹੈ। ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦਾ ਕਰੇਜ਼ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ। ਉਸ ਦੇ ਗੀਤਾਂ ਦੇ ਰਿਕਾਰਡ ਹੋਣ ਜਾਂ ਮਿੰਟਾਂ ਸਕਿੰਟਾਂ 'ਚ ਮਹਿੰਗੇ ਭਾਅ ਟਿਕਟਾਂ ਵਿਕਣਾ ਹੋਵੇ, ਪਰ ਕਈ ਵਾਰ ਕੋਈ ਘਟਨਾ ਵੀ ਵਾਪਰਦੀ ਹੈ ਜਿਸ ਨਾਲ ਮਾਹੌਲ ਵੀ ਖਰਾਬ ਹੁੰਦਾ ਹੈ। ਅਜਿਹੀ ਘਟਨਾ ਪੰਜਾਬੀ ਗਾਇਕ ਤੇ ਅਦਾਕਾਰ ਦਿਲਜੀਤ ਦੋਸਾਂਝ ਦੇ ਸ਼ੋਅ ਦੌਰਾਨ ਵਾਪਰੀ, ਜਿੱਥੇ ਲਾਈਵ ਪ੍ਰੋਗਰਾਮ ਦੌਰਾਨ ਉਸ ਉੱਪਰ ਕਿਸੇ ਨੇ ਮੋਬਾਈਲ ਫੋਨ ਸੁੱਟ ਦਿੱਤਾ, ਜਿਸ ਨੂੰ ਦਿਲਜੀਤ ਨੇ ਦੇਖਿਆ ਤੇ ਫੋਨ ਆਪਣੇ ਹੱਥ ਵਿੱਚ ਲੈ ਲਿਆ, ਜਿਸ ਤੋਂ ਬਾਅਦ ਗੀਤ ਤੇ ਬੈਂਡ ਬੰਦ ਕਰ ਦਿੱਤੇ ਗਏ। ਦਿਲਜੀਤ ਨੇ ਕਿਹਾ ਕਿ ਅਜਿਹਾ ਕਰਨ ਦਾ ਕੀ ਫਾਇਦਾ ਹੋਇਆ ਕਿ ਜੇਕਰ ਤੁਹਾਡਾ ਫੋਨ ਟੁੱਟ ਜਾਂਦਾ ਤਾਂ ਖਰਾਬ ਹੋ ਜਾਂਦਾ, ਤਾਂ ਤੁਹਾਨੂੰ ਹੀ ਨੁਕਸਾਨ ਹੋਣਾ। ਇਸ ਤੋਂ ਬਾਅਦ ਦਿਲਜੀਤ ਨੇ ਆਪਣੀ ਜੈਕਟ ਫੈਨਸ ਨੂੰ ਲਾ ਕੇ ਦਿੱਤੀ ਤੇ ਕਿਹਾ ਕਿ ਮੈਂ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦਾ, ਪਰ ਭਵਿੱਖ ਵਿੱਚ ਕਿਸੇ ਕਲਾਕਾਰ ਨਾਲ ਅਜਿਹਾ ਨਾ ਕਰੋ, ਇਸ ਵਿੱਚ ਮੈਨੂੰ ਜਾਂ ਕਿਸੇ ਹੋਰ ਕਲਾਕਾਰ ਨੂੰ ਕੋਈ ਫਾਇਦਾ ਨਹੀਂ ਹੋਵੇਗਾ।
ਇਹ ਤੁਹਾਡਾ ਫੋਨ ਖਰਾਬ ਹੋ ਗਿਆ। ਚਲੋ ਵੈਸੇ ਤਾਂ ਹੁਣ ਨਵਾਂ ਆਉਣ ਵਾਲਾ ਹੈ, ਪਰ bro, don't don't ruin the moment, bro. Don't do this shit, please. I love you, brother. I love you too. ਪਰ ਇਹ ਆਪਣਾ ਫੋਨ ਕਿਉਂ ਖਰਾਬ ਕਰਦੇ ਹੋ ਤੁਸੀਂ? I love you, I love you so much, but don't do this shit.
Nangal 'ਚ ਖੌਫਨਾਕ ਜੰਗਲੀ ਜਾਨਵਰ ਤੇਂਦੂਏ ਦਾ ਖੌਫ ਘਟ ਨਹੀਂ ਰਿਹਾ ਤੇ ਚੀਤਾ ਜਦੋਂ ਚਾਹੇ ਲੋਕਾਂ ਦੇ ਪਸ਼ੂਆਂ ਨੂੰ ਲੈ ਕੇ ਭੱਜ ਜਾਂਦਾ ਹੈ। ਨਿੱਕੋ ਨੰਗਲ ਦੇ ਰਾਮ ਲਾਲ ਦਾ ਘਰ ਜੰਗਲ ਦੇ ਨੇੜੇ ਹੋਣ ਕਾਰਨ ਇਹ ਦਰਿੰਦਾ ਕਈ ਵਾਰੀ ਉਸ ਦੀਆਂ ਬੱਕਰੀਆਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਤੇ ਬੀਤੇ ਦਿਨੀ ਫਿਰ ਇਸ ਖੂੰਖਾਰ ਚੀਤੇ ਨੇ ਤੜਕੇ ਤਿੰਨ ਵਜੇ ਦੇ ਕਰੀਬ ਰਾਮ ਲਾਲ ਦੀ ਬੱਕਰੀ ਨੂੰ ਆਪਣਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਰਾਮ ਲਾਲ ਤੇ ਉਸਦੇ ਪਰਿਵਾਰਕ ਮੈਂਬਰ ਬੱਕਰੀ ਦੇ ਰੋਣ ਦੀ ਆਵਾਜ਼ ਸੁਣ ਕੇ ਜਾਗੇ, ਲਾਈਟ ਚਾਲੂ ਕੀਤੀ ਤਾਂ ਇਹ ਖੂੰਖਾਰ ਚੀਤਾ ਇੱਥੋਂ ਫਰਾਰ ਹੋ ਗਿਆ। ਸਵੇਰ ਹੁੰਦੇ ਹੀ ਰਾਮ ਲਾਲ ਨੇ ਪਿੰਡ ਦੇ ਸਰਪੰਚ ਨੂੰ ਸੂਚਨਾ ਦਿੱਤੀ ਤੇ ਸਰਪੰਚ ਨੇ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸੂਚਿਤ ਕੀਤਾ ਤੇ ਸੁਰੱਖਿਆ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਤੇ ਇਸ ਖੌਫਨਾਕ ਜੰਗਲੀ ਜਾਨਵਰ ਨੂੰ ਫੜਨ ਲਈ ਪਿੰਜਰਾ ਲਗਾਉਣ ਦਾ ਭਰੋਸਾ ਦਿੱਤਾ।
ਇਹ ਕੱਲ੍ਹ ਦੀ
ਦੂਜੇ ਪਾਸੇ ਗੰਭੀਰ ਬਿਮਾਰੀ ਨਾਲ ਜੂਝ ਰਹੇ ਰਾਮ ਲਾਲ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਚੀਤੇ ਨੇ ਉਸ ਦੀਆਂ ਤਿੰਨ ਬੱਕਰੀਆਂ ਨੂੰ ਆਪਣਾ ਸ਼ਿਕਾਰ ਬਣਾਇਆ ਸੀ ਤੇ ਵਿਭਾਗ ਵੱਲੋਂ ਉਸ ਨੂੰ ਇੱਕ ਬੱਕਰੀ ਦਾ ਮੁਆਵਜ਼ਾ ਦਿੱਤਾ ਗਿਆ, ਪਰ ਅਜੇ ਤੱਕ ਉਸ ਨੂੰ ਬਾਕੀਆਂ ਦਾ ਮੁਆਵਜ਼ਾ ਨਹੀਂ ਮਿਲਿਆ। ਦੂਜੇ ਪਾਸੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਗਾਰਡ ਜਸਵੀਰ ਚੌਧਰੀ ਨੇ ਦੱਸਿਆ ਕਿ ਅੱਜ ਖੁਦ ਇਸ ਖੂੰਖਾਰ ਜਾਨਵਰ ਨੂੰ ਫੜਨ ਲਈ ਉੱਥੇ ਸ਼ਿਕਾਰ ਵਾਲਾ ਪਿੰਜਰਾ ਲਗਾਇਆ ਜਾ ਰਿਹਾ ਤੇ ਰਾਤ ਸਮੇਂ ਗਸ਼ਤ ਵੀ ਵਧਾ ਦਿੱਤੀ ਜਾਵੇਗੀ।
ਇਹ ਕੱਲ੍ਹ ਦੀ ਗੱਲ ਹੈ ਜੀ। ਇਹ ਕੱਲ੍ਹ ਦੀ ਗੱਲ ਹੈ ਜੀ।
ਹਾਂ
ਕੱਲ੍ਹ ਅਸੀਂ ਬਾਹਰ ਬੰਨੀਆਂ ਹੋਈਆਂ ਜੀ ਬੱਕਰੀਆਂ, ਆਪ ਅਸੀਂ ਇੱਦਾਂ ਨਾਲ ਮੰਜੇ ਢਾਲੇ ਵੇ ਤੇ ਸੁੱਤੇ ਵੇ ਤੇ ਜੀ, ਤਾਂ ਤਿੰਨ ਤਿੰਨ ਵੱਜ ਕੇ ਵੀਹ ਕੁ ਮਿੰਟ 'ਤੇ ਆ ਕੇ ਬਾਘ ਪੈ ਗਿਆ ਜੀ।
ਹਾਂ। ਅੱਛਾ।
ਬਾਘ ਤਾਂ ਜੀ ਤੰਦੂਆ ਤਾਂ ਜੀ, ਜਿੱਦਾਂ ਅਸੀਂ ਉੱਠ ਕੇ ਤਾੜ ਮਾਰੀ, ਉਹ ਛੱਡ ਕੇ ਬੱਕਰੀ ਨੱਠ ਗਿਆ।
ਅੱਛਾ। ਬੱਕਰੀ ਨੂੰ ਕਿੱਥੇ ਕੀਤਾ ਉਹਨੇ ਹਮਲਾ?
ਬੱਕਰੀ ਨੂੰ ਗਲ 'ਤੇ ਕੀਤਾ ਵਾ ਜੀ ਹਮਲਾ।
ਅੱਛਾ।
ਹਾਂਜੀ, ਗਲ 'ਤੇ ਦੰਦ ਲਾਏ ਆ।
ਤੇ ਹੁਣ ਅੱਛਾ, ਉਹਦਾ ਬਚਾਅ ਹੋ ਗਿਆ?
ਹਾਂਜੀ। ਹਾਂ, ਉੱਧਰ ਬਚਾਇਆ ਜੀ।
ਅੱਛਾ।
ਹਾਂਜੀ।
ਤਾਂ ਇਹ ਹੁਣ ਕਿਆ ਫਿਰ ਉਸ ਤੋਂ ਬਾਅਦ ਕਿਆ ਇਲਾਜ ਕੀਤਾ ਫਿਰ?
ਇਲਾਜ ਕੁਛ ਨਹੀਂ ਕੀਤਾ ਜੀ, ਫਿਰ ਡਾਕਟਰ ਬੁਲਾ ਕੇ ਡਾਕਟਰ ਤੇ ਟੀਕੇ ਲਵਾਏ ਜੀ।
ਹਾਂਜੀ।
ਮਹਿਕਮੇ ਵਾਲਿਆਂ ਨੂੰ, ਸਰਪੰਚ ਨੂੰ ਫੋਨ ਕੀਤਾ, ਸਰਪੰਚ ਨੇ ਮਹਿਕਮੇ ਵਾਲਿਆਂ ਨੂੰ ਕੀਤਾ, ਤਾਂ ਅੱਜ ਮਹਿਕਮੇ ਵਾਲੇ ਆ ਕੇ ਦੇਖ ਗਏ ਆ ਕੇ, ਉਹ ਕਹਿੰਦੇ ਵੀ ਪਿੰਜਰਾ ਲਾ ਦਿੰਦੇ ਹਾਂ।
ਹਾਂਜੀ। ਅੱਛਾ ਜੀ। ਠੀਕ ਹੈ। ਠੀਕ ਹੈ। ਵੀ ਕਿਆ ਕਿਆ ਕਾਰਨ ਹੈ ਵੀ ਤੁਹਾਡੀ ਵੀ ਕਿੰਨਵੀਂ ਕਈ ਵਾਰੀ ਹਮਲਾ ਹੋ ਗਿਆ ਇੱਥੇ ਤੁਹਾਡੇ?
ਹਾਂਜੀ, ਫਿਰ ਦੋ ਬੱਕਰੀਆਂ ਪਹਿਲਾਂ ਵੀ ਮੇਰੀਆਂ ਖਾ ਹੋ ਗਈਆਂ ਜੀ, ਤਾਂ ਤੀ ਇਹ ਫਿਰ ਹੁਣ ਤਾਂ ਅੱਜ ਤਾਂ ਘਰੇ ਹੀ ਆ ਗਿਆ ਨਾ ਜੀ।
ਹਾਂ। ਹਾਂ ਹਾਂ।
ਆਮ ਆਦਮੀ ਪਾਰਟੀ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਤੇ ਕਾਉਂਸਲਰ ਪੂਜਾ ਲੁਥਰਾ ਸਚਦੇਵਾ ਪਿਛਲੇ ਕਈ ਦਿਨਾਂ ਤੋਂ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਹਰਿਆਣਾ ਦੇ ਵਿਧਾਨ ਸਭਾ ਹਲਕਾ ਉਚਾਣਾ ਵਿਖੇ ਆਪ ਉਮੀਦਵਾਰ ਪਵਨ ਫੌਜੀ ਦੇ ਹੱਕ 'ਚ ਸਰਗਰਮ ਹੋ ਕੇ ਚੋਣ ਪ੍ਰਚਾਰ 'ਚ ਡਟੇ ਹੋਏ ਨੇ। ਕਾਉਂਸਲਰ ਪੂਜਾ ਲੁਥਰਾ ਸਚਦੇਵਾ ਨੇ ਕਿਹਾ ਕਿ ਪਾਰਟੀ ਵੱਲੋਂ ਲਾਈ ਗਈ ਡਿਊਟੀ ਨੂੰ ਨਿਭਾਉਣ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਏਗੀ। ਉਹਨਾਂ ਦੱਸਿਆ ਕਿ ਹਰਿਆਣਾ ਵਿਖੇ ਲੋਕ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਵੱਡੀ ਗਿਣਤੀ ਵਿੱਚ ਵੱਖ-ਵੱਖ ਪਾਰਟੀਆਂ ਛੱਡ ਕੇ ਆਪ 'ਚ ਸ਼ਾਮਿਲ ਹੋ ਰਹੇ ਨੇ।
ਨੰਗਲ ਸਬ ਡਿਵੀਜ਼ਨ ਦੇ ਪਿੰਡ ਭੱਲੜੀ ਤੋਂ ਖੇੜਾ ਕਲਮੋੜ ਤੱਕ ਸਵਾਹ ਦਰਿਆ ਤੇ ਬਣਾਏ ਜਾਣ ਵਾਲੇ ਆਰਜ਼ੀ ਪੁਲ ਦੀ ਉਸਾਰੀ ਦਾ ਕੰਮ ਮੁੜ ਤੋਂ ਸ਼ੁਰੂ ਹੋ ਗਿਆ। ਇਸ ਪੁਲ ਨੂੰ ਸਵੇਰ ਤੋਂ ਆਮ ਲੋਕਾਂ ਤੇ ਹਲਕੇ ਵਾਹਨਾਂ ਲਈ ਖੋਲ੍ਹ ਦਿੱਤਾ ਜਾਏਗਾ। ਤਾਂ ਅੰਦਾਜ਼ੇ ਕਿ ਇਸ ਆਰਜ਼ੀ ਪੁਲ ਦਾ ਨਿਰਮਾਣ ਹਰ ਸਾਲ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ, ਪਰ ਬਰਸਾਤ ਦੇ ਮੌਸਮ ਸ਼ੁਰੂ ਹੁੰਦੇ ਹੀ ਇਸ ਪੁਲ ਨੂੰ ਇੱਥੋਂ ਹਟਾ ਦਿੱਤਾ ਜਾਂਦਾ ਹੈ, ਕਿਉਂਕਿ ਬਰਸਾਤ ਦੇ ਮੌਸਮ ਦੌਰਾਨ ਸਵਾਹ ਨਦੀ ਵਿੱਚ ਜ਼ਿਆਦਾ ਪਾਣੀ ਆਉਣ ਕਾਰਨ ਇਹ ਪੁਲ ਢਹਿ ਜਾਣ ਦਾ ਡਰ ਹੈ, ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ। ਵਰਣਨਯੋਗ ਹੈ ਕਿ ਇਹ ਪੁਲ ਨਾ ਸਿਰਫ ਦਰਜਨਾਂ ਪਿੰਡਾਂ ਨੂੰ ਆਪਸ 'ਚ ਜੋੜਦਾ, ਸਗੋਂ ਇਸ ਪੁਲ ਦੇ ਬਣਨ ਨਾਲ ਦਰਜਨਾਂ ਪਿੰਡਾਂ ਦੇ ਨੰਗਲ ਤੱਕ ਦੀ ਦੂਰੀ ਅੱਧੇ ਤੋਂ ਵੀ ਘੱਟ ਹੋ ਗਈ ਹੈ ਤੇ ਚਾਰ ਪਹੀਆ ਵਾਹਨ ਚਾਲਕਾਂ ਨੂੰ ਵੀ ਹਿਮਾਚਲ 'ਚ ਐਂਟਰੀ ਟੈਕਸ ਤੋਂ ਛੋਟ ਮਿਲਦੀ। ਜਦੋਂ ਇਹ ਪੁਲ ਖੁੱਲ੍ਹਦਾ ਹੈ, ਪਿੰਡ ਵਾਸੀਆਂ ਅਨੁਸਾਰ ਇੱਕ ਵਾਰ ਜਦੋਂ ਇਹ ਪੁਲ ਬਣਦਾ ਤੇ ਪਿੰਡ ਵਾਸੀਆਂ ਨੂੰ ਨੌਂ ਮਹੀਨਿਆਂ ਤੱਕ ਕਾਫੀ ਲਾਭ ਰਹਿੰਦਾ ਤੇ ਪਿੰਡ ਵਾਸੀਆਂ ਨੇ ਵੀ ਕੈਮਰੇ ਦੇ ਸਾਹਮਣੇ ਮੰਨਿਆ ਕਿ ਅਕਸਰ ਬੱਚਿਆਂ ਨੂੰ ਪੜ੍ਹਾਈ ਤੋਂ ਲੈ ਕੇ ਇਲਾਜ ਤੱਕ ਹਰ ਕੰਮ ਲਈ ਨੰਗਲ ਆਉਣਾ ਜਾਣਾ ਪੈਂਦਾ ਤੇ ਜੇਕਰ ਉਹ ਬਿਆਨਾ ਟਾਹਲੀਵਾਲ ਰਾਹੀਂ ਜਾਂਦੇ ਨੇ ਤਾਂ ਉਹਨਾਂ ਨੂੰ ਚਾਲੀ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਪੈਂਦਾ ਤੇ ਇਸ ਪੁਲ ਨੂੰ ਪਾਰ ਕਰਨ ਤੋਂ ਬਾਅਦ ਨੰਗਲ ਨੂੰ ਜਾਣ ਵਾਲੀ ਸੜਕ ਸਿਰਫ ਛੇ ਤੋਂ ਸੱਤ ਕਿਲੋਮੀਟਰ ਰਹਿ ਜਾਂਦੀ ਹੈ।
ਹਾਂਜੀ ਸਰ, ਐਕਚੁਅਲੀ ਬਰਸਾਤਾਂ ਤੋਂ ਪਹਿਲਾਂ ਇਹ ਪੁਲ ਉਠਾ ਦਿੰਦੇ, ਕਿਉਂਕਿ ਬਰਸਾਤ ਦੇ ਵਿੱਚ ਪਿਛਲੇ ਸਾਲ ਵੀ ਹੜ੍ਹ ਗਿਆ ਸੀ ਇੱਕ ਵਾਰ, ਤੇ ਜਿੱਦਾਂ ਹੀ ਬਰਸਾਤ ਦਾ ਸੀਜ਼ਨ ਖਤਮ ਹੁੰਦਾ ਇਹ ਪੁਲ ਪਾ ਦਿੰਦੇ।
ਕਿਉਂ ਜ਼ਰੂਰਤ ਪੈਂਦੀ ਇਸ ਪੁਲ ਨੂੰ ਪਾਉਣ ਦੀ? ਤਕਰੀਬਨ ਕਿਹਨਾਂ ਲੋਕਾਂ ਨੂੰ ਫਾਇਦਾ ਮਿਲਦਾ ਇਸ ਦਾ?
ਪੁਲ ਐਕਚੁਅਲੀ ਬਹੁਤ ਜ਼ਿਆਦਾ ਸ਼ਾਰਟਕਟ ਹੈ ਜੀ ਕੁਝ ਪਿੰਡਾਂ ਦੇ ਲਈ। ਜੇ ਇੱਥੋਂ ਘੁੰਮ ਕੇ ਆਉਣਾ ਹੋਵੇ ਅਪਰੋਕਸੀਮੇਟਲੀ ਵੀਹ ਕਿਲੋਮੀਟਰ ਦਾ ਸਫ਼ਰ ਹੈ ਜੀ, ਜਿਹੜਾ ਕਿ ਪੁਲ ਪੈਣ ਦੇ ਨਾਲ ਚਾਰ ਕਿਲੋਮੀਟਰ ਦਾ ਰਹਿ ਜਾਂਦਾ।
ਇਹ ਮਜਬੂਰੀ ਇਹ ਹੈ ਜੀ, ਇੱਥੋਂ ਸਾਨੂੰ ਨੰਗਲ ਸ਼ਾਰਟ ਪੈਂਦਾ ਬਹੁਤ ਜ਼ਿਆਦਾ। ਇਹ ਸਾਰੇ ਪਿੰਡਾਂ ਦੇ ਸਹਿਯੋਗ ਨਾਲ ਪੁਲੇ ਪਾਇਆ ਜਾਂਦਾ ਤੇ ਬਰਸਾਤ ਦੇ ਦਿਨਾਂ ਕਾ ਬਾਕੀ ਨੌਂ ਮਹੀਨੇ ਪੁਲੇ ਚੱਲਦਾ, ਤਿੰਨ ਮਹੀਨੇ ਵਾਸਤੇ ਬੰਦ ਕੀਤਾ ਜਾਂਦਾ ਬਰਸਾਤ ਦੇ ਦਿਨਾਂ 'ਚ।
ਵੀਹ ਪੱਚੀ
ਅੱਛਾ ਜੀ, ਇਹ ਕਿੰਨੇ ਕੁ ਪਿੰਡਾਂ ਨੂੰ ਤਕਰੀਬਨ ਇਹਦਾ ਫਾਇਦਾ ਮਿਲਦਾ ਜੀ ਆਸ-ਪਾਸ ਦੇ ਪਿੰਡਾਂ ਨੂੰ?
ਤੀਹ ਚਾਲੀ ਪਿੰਡ ਹੈ ਜੀ, ਚਾਲੀ ਪੰਜਾਹ ਪਿੰਡ ਹੈ ਜੀ।
ਚਾਲੀ ਪੰਜਾਹ ਪਿੰਡ ਹੈ ਜੀ ਸਾਡੇ।
ਚਾਲੀ ਪੰਜਾਹ ਪਿੰਡਾਂ ਨੂੰ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਤਕਰੀਬਨ
ਹੁਸ਼ਿਆਰਪੁਰ ਦੇ ਪੱਚੀ ਤੀਹ ਪਿੰਡ, ਚਾਲੀ ਪਿੰਡ।
ਆਪਣਾ ਏਰੀਆ ਸਾਰਾ ਹੀ ਹੈ ਜੀ, ਨਹੀਂ ਤਾਂ ਇੱਧਰੋਂ।
ਜੇ ਸਹਿਯੋਗ ਦੀ ਗੱਲ ਕਰੀਏ ਤਾਂ ਕਿਹਨਾਂ ਵੱਲੋਂ ਇਸ ਨੂੰ ਪਾਉਣ ਦੇ ਸਹਿਯੋਗ ਦਿੱਤਾ ਜਾਂਦਾ?
ਇਹ ਪੰਜ ਛੇ ਪਿੰਡ ਹੈ ਜੀ ਸਾਡੇ, ਖੇੜਾ ਕਲਮੋਟ, ਮਹਿੰਦਪੁਰ, ਮਜਾਰੀ, ਭੰਗਲਾ, ਭੱਲੜੀ।
ਭਾਵੇਂ
ਤੇ ਸਾਰੀ ਸਮੂਹ ਸੰਗਤ ਇਕੱਠੀ ਹੋਈ ਵੀ ਹੈ, ਨੌਜਵਾਨ ਪੀੜ੍ਹੀ ਹੈ, ਹੋਰ ਸਾਬਕਾ ਸਰਪੰਚ ਹੈਗੇ ਹੈ ਤੇ ਮੌਜੂਦਾ ਕ੍ਰੈਸ਼ਰ ਵਾਲੇ ਇੱਕ ਦੋ ਅਮਰੀਕ ਜੀ ਭੱਲੜੀ ਤੋਂ ਹੈ, ਉਹਨਾਂ ਦਾ ਬੜਾ ਸਹਿਯੋਗ ਹੈ। ਹਰ ਸਾਲ ਲੋਡਰ ਵੀ ਦਿੰਦੇ ਆ, ਮਸ਼ੀਨਾਂ ਵੀ ਦਿੰਦੇ ਆ, ਐਤਕੀ ਵੀ ਬੜਾ ਸਹਿਯੋਗ ਹੈ ਜੀ।
ਅੰਮ੍ਰਿਤਸਰ ਦੇ ਕੈਂਟ ਇੱਕ ਇਲਾਕੇ ਦੇ ਵਿੱਚ ਐਸਡੀਐਮ ਤੇ ਉਹਨਾਂ ਦੀ ਟੀਮ ਤੇ ਪੰਜਾਬ ਪੁਲਿਸ ਕੁਆਟਰਾਂ ਦਾ ਕਬਜ਼ਾ ਲੈਣ ਲਈ ਪਹੁੰਚੀ, ਜਿੱਥੇ ਇਲਾਕਾ ਨਿਵਾਸੀ ਤੇ ਪ੍ਰਸ਼ਾਸਨ ਆਮੋ ਸਾਹਮਣੇ ਹੋ ਗਏ। ਇਲਾਕਾ ਵਾਸੀਆਂ ਨੇ ਕਿਹਾ ਕਿ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਦੋ ਮਹੀਨਿਆਂ ਦਾ ਸਮਾਂ ਮਿਲ ਚੁੱਕਿਆ ਹੈ। ਮੌਕੇ ਤੇ ਪਹੁੰਚੇ ਵਕੀਲ ਨੇ ਕਿਹਾ ਕਿ ਇਲਾਕਾ ਵਾਸੀਆਂ ਵੱਲੋਂ ਸੁਪਰੀਮ ਕੋਰਟ ਤੇ ਕੇਸ ਕੀਤਾ ਗਿਆ ਸੀ ਤੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਦੋ ਮਹੀਨੇ ਦਾ ਸਮਾਂ ਦਿੱਤਾ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਲਾਕਾ ਨਿਵਾਸੀ ਸੁਪਰੀਮ ਕੋਰਟ ਤੋਂ ਕੇਸ ਹਾਰ ਗਏ ਨੇ, ਇਸ ਕਾਰਨ ਅੱਜ ਉਹ ਤੇ ਉਹਨਾਂ ਦੀ ਟੀਮ ਇਸ ਇਲਾਕੇ ਵਿੱਚ ਕਬਜ਼ਾ ਲੈਣ ਪਹੁੰਚੀ ਹੈ। ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਕਲੀਅਰ ਕੀਤਾ ਜਾ ਰਿਹਾ ਹੈ ਕਿ ਸੁਪਰੀਮ ਕੋਰਟ ਨੇ ਦੋ ਮਹੀਨੇ ਦਾ ਵਕਤ ਦਿੱਤਾ ਹੈ ਕਿ ਨਹੀਂ।
ਹਾਂਜੀ, ਜਗ੍ਹਾ ਦਾ ਦੇਖੋ, ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਕੇਸ ਲਗਾਇਆ ਸੀਗਾ ਔਰ ਉਹ ਕੇਸ ਜਿਹੜੇ ਹੈਗੇ ਆ ਮਤਲਬ ਹਾਰ ਗਏ ਹੈਗੇ ਨੇ ਜਿਹੜੇ ਇਲੀਗਲ ਓਕੂਪੈਂਟਸ ਹੈਗੇ ਨੇ, ਤੇ ਉਹ ਫਿਰ ਹੁਣ ਸਾਡੇ ਉੱਤੇ ਬਾਧਿਆ ਹੈਗਾ ਇਹਨੂੰ ਖਾਲੀ ਕਰਾਉਣਾ। ਬਸ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ, ਉਹਦੀ ਇੰਟਰਪ੍ਰੀਟੇਸ਼ਨ ਨੂੰ ਲੈ ਕੇ ਥੋੜ੍ਹਾ ਜਿਹਾ ਮਤਲਬ ਇਹਨਾਂ ਦੇ ਔਰ ਸਾਡੇ ਦਰਮਿਆਨ ਜਿਹੜਾ ਹੈਗਾ ਅੰਤਰ ਹੈਗਾ। ਇਹਨਾਂ ਦਾ ਇਹ ਕਹਿਣਾ ਕਿ ਸਾਨੂੰ ਦੋ ਮਹੀਨੇ ਐਕਸਟਰਾ ਮਿਲ ਗਏ ਹੈਗੇ ਆ, ਸਾਡਾ ਮੰਨਣਾ ਹੈਗਾ ਕਿ ਨਹੀਂ ਮਿਲੇ ਹੈਗੇ ਆ। ਬਸ ਉਹਦੀ ਕਲੈਰੀਫਿਕੇਸ਼ਨ ਜਿਹੜੀ ਹੈਗੀ ਅਸੀਂ ਲੈ ਰਹੇ ਹੈਗੇ ਆ, ਫਿਰ ਉਸ ਦੇ ਆਧਾਰ ਦੇ ਉੱਤੇ ਅਗਲੀ ਫਰਦਰ ਕਾਰਵਾਈ ਕੀਤੀ ਜਾਏਗੀ।
ਜਿਹੜੇ ਲੋਕ ਇਹਨਾਂ ਨੂੰ ਰਾਹਤ ਮਿਲ ਸਕਦੀ ਹੈ ਜੀ, ਦੋ ਮਹੀਨੇ ਦਾ ਸਮਾਂ ਮਿਲ ਸਕਦਾ ਇਹਨਾਂ ਨੂੰ?
ਨਹੀਂ, ਉਹ ਦੇਖੋ ਇੰਟਰਪ੍ਰੀਟੇਸ਼ਨ ਦੇ ਉੱਤੇ ਹੀ ਹੈਗਾ ਵਾ, ਜਿਵੇਂ ਜਿਵੇਂ ਵੀ ਉਹ ਕਲੀਅਰ ਹੁੰਦਾ ਹੈਗਾ ਉਹਦੇ ਹਿਸਾਬ ਦੇ ਨਾਲ ਹੀ ਚੱਲਣਗੇ। ਇਹ ਵੀ ਮੰਨ ਸੁਪਰੀਮ ਕੋਰਟ ਨੂੰ ਤਾਂ ਮੰਨਣਾ ਸਾਰਿਆਂ ਉੱਤੇ ਪ- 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 ਮਤਲਬ ਉਹ ਵਾਧੇ ਹੈਗਾ ਨਾ, ਇਹ ਵੀ ਮੰਨਣਗੇ, ਅਸੀਂ ਵੀ ਮੰਨਣਗੇ, ਜੋ ਵੀ ਹੋਵੇ।
ਪਹਿਲਾਂ ਵੀ ਕਾਰਵਾਈ ਕੀਤੀ ਗਈ। ਹਜੇ ਹਜੇ ਤੱਕ।
ਅੱਜ ਜਿਹੜਾ ਇਸ਼ੂ ਹੋਇਆ, ਇਹ ਉੱਨੀ ਨੰਬਰ ਕੋਠੀ ਦਾ ਹੈ, ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ ਵਾ। ਆਰਮੀ ਵਾਲੇ ਇਹ ਕੋਠੀ ਖਾਲੀ ਕਰਾਉਣ ਨੂੰ ਕਹਿ ਰਹੇ ਨੇ, ਲੇਕਿਨ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ, ਇਹ ਜਿਹੜੇ ਲੋਕ ਨੇ, ਇਹਨਾਂ ਦੀਆਂ ਚੌਥੀਆਂ ਪੀੜ੍ਹੀਆਂ ਇੱਥੇ ਰਹਿ ਰਹੀਆਂ ਵਾ। ਅੱਗੇ ਵੀ ਬਹੁਤ ਵਾਰ ਇਹ ਵਿਵਾਦ ਛਿੜਿਆ ਵਾ, ਅਸੀਂ ਕੋਰਟ ਦਾ ਵੀ ਦਰਵਾਜ਼ਾ ਖੜਕਾਇਆ, ਅਸੀਂ ਹਾਈ ਕੋਰਟ ਗਏ, ਸੁਪਰੀਮ ਕੋਰਟ ਗਏ ਆ, ਲੇਕਿਨ ਸਾਨੂੰ ਕੋਈ ਵੀ ਰਿਲੀਫ ਨਹੀਂ ਮਿਲਣ ਦਿਆ। ਕਿਸੇ ਤਰ੍ਹਾਂ ਦੀ ਸਾਡੀ ਕੋਈ ਮਦਦ ਲਈ ਅੱਗੇ ਨਹੀਂ ਆ ਰਿਹਾ। ਇਹ ਲੋਕ ਬਹੁਤ ਮਾੜਾ ਤਬਕਾ ਵਾ, ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਨੇ। ਅੱਜ ਇਹ ਪੁਲਿਸ ਫੋਰਸ ਨਾਲ ਐਸਡੀਐਮ ਸਾਹਿਬ ਆਏ ਨੇ ਕਿ ਆਪਾਂ ਇਮੀਡੀਏਟਲੀ ਇਹਨਾਂ ਨੂੰ ਖਾਲੀ ਕਰਾਉਣਾ ਵਾ, ਬਟ ਅਸੀਂ ਇਹ ਦੱਸਣਾ ਜ਼ਰੂਰੀ ਸਮਝਾਂਗੇ ਕਿ ਸੁਪਰੀਮ ਕੋਰਟ ਦੇ ਆਰਡਰ ਸੀਗੇ ਕਿ ਸਾਨੂੰ ਦੋ ਮਹੀਨੇ ਦਾ ਟਾਈਮ ਦਿੱਤਾ ਗਿਆ ਵਾ। ਬਟ ਮੈਂ ਇੱਕ ਗੱਲ ਸੁਪਰੀਮ ਕੋਰਟ ਦੇ ਆਰਡਰਾਂ ਦੀ ਇੱਕ ਰਿਸਪੈਕਟ ਕਰਦਾ ਵਾਂ, ਬਟ ਮੈਂ ਤੇ ਇਹ ਵੀ ਕਹਿਣਾ ਚਾਹਾਂਗਾ, ਇਹ ਸਾਰੇ ਜਿਹੜੇ ਇੱਥੇ ਲੋਕ ਰਹਿੰਦੇ ਨੇ, ਇਹ ਇੱਥੋਂ ਦੇ ਸਿਟੀਜ਼ਨ ਨੇ। ਇਹਨਾਂ ਦੇ ਆਧਾਰ ਕਾਰਡ, ਪੈਨ ਕਾਰਡ, ਹਰ ਤਰ੍ਹਾਂ ਦਾ ਡਾਕੂਮੈਂਟੇਸ਼ਨ ਇਸੇ ਕੋਠੀ ਦਾ ਵਾ, ਹਰ ਤਰ੍ਹਾਂ ਦਾ ਟੈਕਸ ਪੇਡ ਨੇ ਕੈਂਟ ਬੋਰਡ ਨੂੰ, ਬਟ ਕਿਸੇ ਵੀ ਪੋਲੀਟੀਸ਼ੀਅਨ ਨੇ ਆ ਕੇ ਉਹਨਾਂ ਦੀ ਸੁੱਧ ਨਹੀਂ ਪੁੱਛੀ। ਕੋਈ ਅੱਜ ਦੇ ਟਾਈਮ 'ਚ ਇਹਨਾਂ ਦੇ ਨਾਲ ਨਹੀਂ ਖਲੋਤਾ। ਇਹ ਸੈਕਿੰਡ ਲਤੀਫਪੁਰਾ ਬਣਨ ਦਿਆ ਵਾ। ਲੋਕੀ ਇੱਥੇ ਸੀਰੀਅਸ ਨੇ, ਕਈ ਪੇਸ਼ੈਂਟ ਨੇ, ਬਜ਼ੁਰਗ ਨੇ, ਲੇਕਿਨ ਕੋਈ ਇਹਨਾਂ ਦੀ ਸੁੱਧ ਬੁੱਧ ਲੈਣ ਵਾਲਾ ਨਹੀਂ ਹੈ।
ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।